ਉੱਲੂ ਤੇ ਪੰਛੀ, ਅਕਲ ਤੇ ਹੰਕਾਰ ਦੀ ਟੱਕਰ। ਜਦੋਂ ਅਕਲ ਤੇ ਹੰਕਾਰ ਦੀ ਟੱਕਰ ਹੁੰਦੀ ਹੈ ਤਾਂ ਹਾਰ ਕਿਸ ਦੀ ਹੁੰਦੀ ਹੈ? ਆਓ ਸੁਣੀਏ ਇੱਕ ਅਜਿਹੀ ਕਹਾਣੀ ਜੋ ਸਾਨੂੰ ਸੋਚਣ ਤੇ ਮਜਬੂਰ ਕਰ ਦੇਵੇਗੀ। ਇੱਕ ਵਾਰ ਦੀ ਗੱਲ ਹੈ, ਇੱਕ ਵੱਡੇ ਜੰਗਲ ਵਿੱਚ ਕਈ ਕਿਸਮ ਦੇ ਪੰਛੀ ਰਹਿੰਦੇ ਸਨ। ਤੋਤਾ, ਮੈਨਾ, ਕਬੂਤਰ ਤੇ ਇੱਕ ਬੁੱਢਾ ਉੱਲੂ ਵੀ। ਉੱਲੂ ਆਪਣੀ ਅਕਲ ਤੇ ਤਜਰਬੇ ਲਈ ਮਸ਼ਹੂਰ ਸੀ। ਸਾਰੇ ਪੰਛੀ ਉਸ ਨੂੰ ਸਲਾਹ ਲੈਣ ਲਈ ਮਿਲਣ ਆਉਂਦੇ ਸਨ। ਪਰ ਇੱਕ ਦਿਨ ਜੰਗਲ ਵਿੱਚ ਇੱਕ ਨਵਾਂ ਤੇ ਚਮਕਦਾਰ ਪੰਛੀ ਆਇਆ, ਤਿੱਤਰ। ਤਿੱਤਰ ਬਹੁਤ ਖੂਬਸੂਰਤ ਸੀ, ਪਰ ਨਾਲ ਹੀ ਉਹ ਹੰਕਾਰੀ ਵੀ। ਉਹ ਸੋਚਦਾ ਸੀ ਕਿ ਮੈਨੂੰ ਸਭ ਕੁਝ ਪਤਾ ਹੈ, ਕਿਸੇ ਦੀ ਲੋੜ ਨਹੀਂ। ਇੱਕ ਸਵੇਰ ਸਾਰੇ ਪੰਛੀ ਇਕੱਠੇ ਹੋਏ। ਉੱਲੂ ਨੇ ਕਿਹਾ, "ਸਰਦੀ ਆਉਣ ਵਾਲੀ ਹੈ, ਖਾਣਾ ਇਕੱਠਾ ਕਰ ਲਵੋ।" ਪਰ ਤਿੱਤਰ ਹੱਸ ਪਿਆ, "ਓ ਬੁੱਢੇ ਉੱਲੂ, ਤੇਰੇ ਵਰਗਿਆਂ ਦੇ ਡਰਾਉਣੇ ਬਚਨ ਕਿਸੇ ਕੰਮ ਦੇ ਨਹੀਂ। ਮੈਨੂੰ ਤਾਂ ਉੱਡਣਾ, ਖੇਡਣਾ ਤੇ ਗਾਉਣਾ ਚੰਗਾ ਲੱਗਦਾ ਹੈ।" ਉੱਲੂ ਚੁੱਪ ਰਿਹਾ ਤੇ ਸਿਰਫ਼ ਇਹ ਕਿਹਾ, "ਬੇਟਾ, ਅਕਲਮੰਦੀ ਉਸੇ ਦੀ ਹੁੰਦੀ ਹੈ ਜੋ ਸਮੇਂ ਦੀ ਪਹਿਚਾਣ ਕਰ ਲਵੇ।" ਦਿਨ ਬੀਤ ਗਏ। ਜੰਗਲ 'ਚ ਠੰਡੀ ਹਵਾ ਚੱਲਣੀ ਸ਼ੁਰੂ ਹੋ ਗਈ। ਹੌਲੀ-ਹੌਲੀ ਦਰੱਖਤਾਂ ਦੇ ਪੱਤੇ ਝੜ ਗਏ, ਫਲ ਸੁੱਕ ਗਏ ਤੇ ਖਾਣ-ਪੀਣ ਦੀ ਘਾਟ ਪੈ ਗਈ। ਉਹੀ ਤਿੱਤਰ ਜੋ ਕਦੇ ਹੰਕਾਰ ਨਾਲ ਉੱਡਦਾ ਸੀ, ਹੁਣ ਉਹ ਭੁੱਖ ਨਾਲ ਕੰਬ ਰਿਹਾ ਸੀ। ਉਹ ਉੱਲੂ ਦੇ ਕੋਲ ਆਇਆ ਤੇ ਕਿਹਾ, "ਬੁੱਢੇ ਉੱਲੂ, ਮੈਨੂੰ ਮਾਫ਼ ਕਰ ਦੇ, ਮੈਂ ਤੇਰੀ ਗੱਲ ਨਹੀਂ ਮੰਨੀ। ਕੀ ਤੂੰ ਮੇਰੀ ਮਦਦ ਕਰੇਂਗਾ?" ਉੱਲੂ ਨੇ ਮਿੱਠੇ ਸੁਰ ਵਿੱਚ ਕਿਹਾ, "ਸਿੱਖਿਆ ਕਦੇ ਵੀ ਦੇਰ ਨਾਲ ਨਹੀਂ ਮਿਲਦੀ। ਲੈ, ਮੇਰੇ ਕੋਲ ਕੁਝ ਖਾਣ ਨੂੰ ਅਨਾਜ ਹੈ, ਖਾ ਲੈ।" ਤਿੱਤਰ ਨੇ ਧੰਨਵਾਦ ਕੀਤਾ ਤੇ ਕਿਹਾ, "ਮੈਨੂੰ ਸਮਝ ਆ ਗਈ ਹੈ, ਸੁੰਦਰਤਾ ਜਾਂ ਉਡਾਣ ਨਾਲ ਨਹੀਂ, ਬਲਕਿ ਅਕਲ ਤੇ ਨਿਮਰਤਾ ਨਾਲ ਜੀਵਨ ਸੁਖੀ ਹੁੰਦਾ ਹੈ।" ਉੱਲੂ ਮੁਸਕਰਾਇਆ ਤੇ ਬੋਲਿਆ, "ਅਹੰਕਾਰ ਉਹ ਅੰਧਕਾਰ ਹੈ ਜਿਸ ਵਿੱਚ ਸਭ ਕੁਝ ਦਿਸਦਾ ਹੈ, ਪਰ ਸੱਚ ਕਦੇ ਨਹੀਂ ਦਿਸਦਾ।" ਅਗਲੇ ਦਿਨ ਤੋਂ ਤਿੱਤਰ ਸਭ ਤੋਂ ਨਿਮਰ ਪੰਛੀ ਬਣ ਗਿਆ ਤੇ ਹਰ ਕਿਸੇ ਨੂੰ ਕਹਿੰਦਾ, "ਉੱਲੂ ਤੋਂ ਅਕਲ ਸਿੱਖੋ, ਕਿਉਂਕਿ ਰਾਤ ਦਾ ਬੁੱਢਾ ਵੀ ਦਿਨ ਵਾਲਿਆਂ ਦਾ ਵੱਧ ਦੇਖਦਾ ਹੈ।" ਮੋਰਲ ਸਿੱਖਿਆ: ਅਕਲ ਤੇ ਤਜਰਬੇ ਦੀ ਕਦਰ ਕਰੋ, ਅਹੰਕਾਰ ਹਮੇਸ਼ਾ ਹਾਰਦਾ ਹੈ। ਅਸਲੀ ਜਿੱਤ ਉਸ ਦੀ ਹੁੰਦੀ ਹੈ ਜੋ ਅਕਲ ਨਾਲ ਜੀਵਨ ਜੀਵੇ ਤੇ ਹੰਕਾਰ ਛੱਡ ਦੇਵੇ।
ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ ਮੋਰਲ ਸਟੋਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।